ਬੀਤੇ ਦਿਨ ਫਿਰੋਜ਼ਪੁਰ ਅਧੀਨ ਆਉਂਦਾ ਕਸਬਾ ਪਿੰਡ ਸੁਲਤਾਨਵਾਲਾ ਵਿਖੇ ਗੁਰਮਤਿ ਪ੍ਰਚਾਰ ਜਥੇ ਵੱਲੋਂ ਸਿੱਖ ਸਿਧਾਂਤਾਂ ਨਾਲ ਜੋੜਦੇ ਹੋਏ ਸਿੱਖ ਸੰਗਤਾਂ ਨੂੰ ਤੇ ਸਮੁੱਚੇ ਇਲਾਕੇ ਦੀਆਂ ਸੰਗਤਾਂ ਨੂੰ ਚਾਰੇ ਸਾਹਿਬਜ਼ਾਦਿਆਂ ਤੇ ਬਣੀ ਇੱਕ ਪੰਜਾਬੀ ਫਿਲਮ ਪਿੰਡ ਸੁਲਤਾਨਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਦਿਖਾਈ ਗਈ, ਜਿੱਥੇ ਪਿੰਡ ਦੀਆਂ ਸੰਗਤਾਂ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ ਤੇ ਪਿੰਡ ਦੀਆਂ ਸੰਗਤਾਂ ਹੁੰਮ ਹੁਮਾ ਕੇ ਉਸ ਫਿਲਮ ਨੂੰ ਦੇਖਣ ਲਈ ਆਈਆਂ। ਇਸ ਮੌਕੇ ਗੁਰਮਤਿ ਪ੍ਰਚਾਰ ਜਥੇ ਦੇ ਮੁਖੀ ਬਾਬਾ ਬਲਕਾਰ ਸਿੰਘ ਜੀ ਨੇ ਆਈਆਂ ਹੋਈਆਂ ਸੰਗਤਾਂ ਨੂੰ ਆਪਣੇ ਸਿੱਖੀ ਨਾਲ ਸੰਬੰਧਿਤ ਵਿਚਾਰਾਂ ਉੱਤੇ ਸਾਂਝ ਪਾਈ। ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦੇ ਉਹਨਾਂ ਕੁਝ ਕਹੀਆਂ ਖਾਸ ਗੱਲਾਂ, ਤੁਸੀਂ ਵੀ ਸੁਣੋ।
ਦਾਸ ਭਾਈ ਬਲਕਾਰ ਸਿੰਘ, ਗੁਰਮਤਿ ਪ੍ਰਚਾਰ ਜਥਾ ਮੱਲਾਂ ਵਾਲੇ ਤੋਂ
ਜੀ।
ਬੇਨਤੀ ਕਰ ਰਿਹਾ ਜੀ।
ਜੀ।
ਸੋ ਸਭ ਤੋਂ ਪਹਿਲਾਂ ਸਮੁੱਚੀ ਸੰਗਤ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਕਿਉਂਕਿ ਆਪ ਨੂੰ ਪਤਾ ਹੀ ਹੈ, ਗੁਰਬਾਣੀ ਦਾ ਫਰਮਾਨ ਹੈ, "ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ।"
ਜੀ।
ਉਹਨਾਂ ਮਹਾਨ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਅੱਜ ਨਗਰ ਪਿੰਡ ਸੁਲਤਾਨਵਾਲਾ ਵਿਖੇ, ਜੋ ਨਗਰ ਵਿਖੇ ਇੱਕ ਧਾਰਮਿਕ ਫਿਲਮ ਚਾਰ ਸਾਹਿਬਜ਼ਾਦੇ ਵਿਖਾਈ ਗਈ ਹੈ। ਔਰ ਦੂਜੀ ਬੜੀ ਵਧੀਆ ਗੱਲ ਹੈ ਕਿ ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਮਨਾਈ ਹੈ, ਜਿਨ੍ਹਾਂ ਨੇ ਸਾਡੇ ਵਾਸਤੇ, ਧਰਮ ਵਾਸਤੇ, ਕੌਮ ਵਾਸਤੇ ਆਪਣਾ ਸਰੀਰ ਤਾਂ ਤਿਆਗ ਦਿੱਤਾ ਹੈ, ਪਰ ਸਿੱਖੀ ਨਹੀਂ ਛੱਡੀ ਉਹਨਾਂ ਨੇ। ਮਨੁੱਖਤਾ ਦੀ ਸੇਵਾ, ਸਮਾਜ ਦੀ ਸੇਵਾ, ਕੌਮ ਦੀ ਸੇਵਾ ਵਾਸਤੇ ਉਹਨਾਂ ਆਪਣਾ ਸਾਰਾ ਜੋ ਸਰੀਰ ਬਲੀਦਾਨ ਦੇ ਦਿੱਤਾ ਸੀਗਾ।
ਜੀ।
ਉਹਨਾਂ ਦੀ ਯਾਦ ਮਨਾਈ ਗਈ ਹੈ ਪਿੰਡ ਸੁਲਤਾਨਵਾਲਾ ਵਿਖੇ।
ਜੀ।
ਔਰ ਸੰਗਤ ਇੰਨੀ ਆਈ ਹੈ ਕਿ ਸੰਗਤ ਗੁਰਦੁਆਰੇ 'ਚ ਪੂਰੀ ਨਹੀਂ ਆਈ, ਬਾਹਰ ਖਲੋ ਕੇ ਲੋਕਾਂ ਨੂੰ ਵੇਖਣਾ ਪਿਆ ਹੈ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਲੋਕਾਂ 'ਚ ਕਿੰਨਾ ਪਿਆਰ ਹੈ ਗੁਰੂ ਪ੍ਰਤੀ, ਕਿੰਨੀ ਸ਼ਰਧਾ ਹੈ ਲੋਕਾਂ ਆਪਣੇ ਸ਼ਹੀਦਾਂ ਪ੍ਰਤੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹ ਕੋਸ਼ਿਸ਼ ਕਰਨੀ ਹੈ, ਲਗਾਤਾਰ ਆਹ ਮਹੀਨਾ ਜਿਹੜਾ ਹੈ, ਲਗਾਤਾਰ ਇੱਕ ਮਹੀਨਾ ਪਿੰਡਾਂ ਪਿੰਡਾਂ 'ਚ ਇਹ ਧਾਰਮਿਕ ਫਿਲਮਾਂ ਵਿਖਾ ਕੇ ਤੇ ਗੁਰਮਤਿ ਦਾ ਪ੍ਰਚਾਰ ਕੀਤਾ ਜਾਵੇਗਾ। ਔਰ ਅੱਜ ਜਦੋਂ ਫਿਲਮਾਂ ਵੇਖ ਆ ਰਹੇ ਸਨ, ਮੈਂ ਵੇਖ ਰਿਹਾ ਸਾਂ ਕਿ ਜਿਹੜੀਆਂ ਮੇਰੀਆਂ ਭੈਣਾਂ, ਜਿਹੜੀਆਂ ਮੇਰੀਆਂ ਬੱਚੀਆਂ ਨੇ, ਜਿਹੜੇ ਵੀਰ ਹੈ, ਜਦੋਂ ਅਖੀਰਲਾ ਸੀਨ ਚੱਲ ਰਿਹਾ ਸੀ ਤੇ ਕਈਆਂ ਦੀ ਅੱਖਾਂ 'ਚ ਹੰਝੂ ਆ ਰਹੇ ਸਨ। ਵੇਖੋ ਕਿੱਡੀ ਵੱਡੀ ਸ਼ਹਾਦਤ ਸਾਡੇ ਵਾਸਤੇ ਦਿੱਤੀ ਹੈ। ਤੇ ਮੈਂ ਤਾਂ ਇਹ ਬੇਨਤੀ ਕਰਨਾ ਹੈ, ਇਹ ਸਾਡੇ ਵੱਡੇ ਵਡੇਰੇ ਸਨ, ਅਸੀਂ ਆਪਣੇ ਘਰ ਮੁੜੀਏ, ਅਸੀਂ ਵੀ ਗੁਰੂ ਗੋਬਿੰਦ ਸਿੰਘ ਦੀਆਂ ਧੀਆਂ, ਗੁਰੂ ਗੋਬਿੰਦ ਸਿੰਘ ਦੇ ਪੁੱਤ ਬਣ ਕੇ ਆਪਣਾ ਜੀਵਨ ਬਤੀਤ ਕਰੀਏ, ਕਿਉਂਕਿ ਇੱਕੋ ਇੱਕ ਅਵਤਾਰ ਪੈਗੰਬਰ ਹੋਇਆ ਗੁਰੂ ਗੋਬਿੰਦ ਸਿੰਘ, ਜਿਹਨੇ ਪਹਿਲਾਂ ਚਾਰ ਵਾਰੇ ਤੇ ਫਿਰ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ।" ਪਹਿਲਾਂ ਚਾਰ ਵਾਰ ਕੇ ਸਾਨੂੰ ਆਪਣੀਆਂ ਧੀਆਂ ਬਣਾਇਆ ਹੈ, ਸਾਨੂੰ ਆਪਣੇ ਪੁੱਤ ਬਣਾਇਆ ਹੈ। ਮੈਂ ਬੇਨਤੀ ਕਰਾਂ, ਅਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੁੱਤ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਤੇ ਗੁਰੂ ਦੀਆਂ ਖੁਸ਼ੀਆਂ ਲਈਏ। ਅਸੀਂ ਧੰਨਵਾਦ ਕਰਦੇ ਹਾਂ ਪੂਰੇ ਨਗਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹੋਰ ਪਿੰਡਾਂ 'ਚ ਵੀ ਜਾਓਗੇ ਜੀ ਫਿਲਮ?
ਤਕਰੀਬਨ ਸਾਨੂੰ 10 ਦਿਨ ਹੋ ਗਏ ਲਗਾਤਾਰ ਇਹ ਵਿਖਾ ਰਹੇ ਪਿੰਡਾਂ ਪਿੰਡਾਂ 'ਚ।
ਤੇ ਕੱਲ ਨੂੰ ਬਸਤੀ ਨਾਰੋਵਾਲੀ ਆ, ਉਸ ਤੋਂ ਬਾਅਦ ਹਾਮਦ ਚੱਕ ਹੈ, ਉਸ ਤੋਂ ਬਾਅਦ ਇੱਧਰ ਜਿਵੇਂ ਬਸਤੀ ਰਾਮਲਾ ਵਾਲੀ ਹੈ। ਅਸੀਂ ਇੱਕ ਮਹੀਨਾ ਲਗਾਤਾਰ ਹੀ ਪਿੰਡਾਂ 'ਚ ਚੱਲ ਰਹੇ ਵੀ 10 ਦਿਨ ਹੋ ਗਏ ਲਗਾਤਾਰ ਚੱਲਦੇ ਨੂੰ, ਅੱਗੇ ਹੋ ਗਏ 10 ਦਿਨ, ਇਸ ਤੋਂ ਅੱਗੇ ਵੀ ਇੱਕ ਮਹੀਨਾ ਲਗਾਤਾਰ ਅਸੀਂ ਪਿੰਡਾਂ ਆਪਣੇ ਫਿਲਮਾਂ ਵਿਖਾਵਾਂਗੇ ਅਸੀਂ। ਇਹ ਗੁਰਮਤਿ ਪ੍ਰਚਾਰ ਦੇ ਲਗਾਤਾਰ ਸੇਵਾ ਹੋ ਰਹੀ ਹੈ, ਅਸੀਂ ਕਰ ਰਹੇ ਹਾਂ ਤੇ ਲੋਕ ਬੜੇ ਪਿਆਰ ਸਾਨੂੰ ਦੇ ਰਹੇ ਆ, ਬੜੀ ਸ਼ਰਧਾ ਦੇ ਰਹੇ ਸਾਨੂੰ।
ਹਾਰਪਕਿਆ ਤੋਂ ਜਰਨੈਲ ਸਿੰਘ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰ ਲਓ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਇਸ ਪੋਸਟ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ।